ਮਹਾਰਾਜ ਦੇ ਚਰਨਾਂ ਵਿੱਚ ਆਪਾਂ ਆਏ, ਨਮਸਕਾਰ ਕਰੀ, ਅਸ਼ਟਾਂਗ ਵੀ ਕੀਤਾ, ਅੱਠ ਅੰਗ ਧਰਤੀ ਨਾਲ ਲਾਏ ਵੀ। ਮੱਥਾ ਟੇਕਣਾ, ਟੇਕਣ ਦਾ ਅਰਥ ਕੀ ਹੁੰਦਾ? ਧਰਨਾ। ਮੱਥਾ ਟੇਕਦਾ ਕਹਿੰਦਾ ਧਰਤਾ ਮੱਥਾ ਗੁਰੂ ਚਰਨਾਂ 'ਚ। ਫਿਰ ਮੱਥਾ ਟੇਕੀ ਹੋਈ ਚੀਜ਼ ਦੁਬਾਰੇ ਚੱਕ ਕੇ ਕਿਤੇ ਹੋਰ ਨਹੀਂ ਧਰੀਦੀ ਹੁੰਦੀ। ਇੱਕ ਗੱਲ ਇਹ ਪੱਲੇ ਬੰਨ੍ਹੋ ਆਪਾਂ। ਮੰਨ ਲਓ ਗੁਰੂ ਗ੍ਰੰਥ ਸਾਹਿਬ ਦੇ ਕੋਲ ਮੱਥਾ ਟੇਕਿਆ, ਗੋਲਕ ਵਿੱਚ 10 ਰੁਪਈਏ ਪਾਤੇ ਜਾਂ ਰੁਪਈਆ ਪਾਤਾ, 100 ਰੁਪਈਆ ਪਾਤਾ, ਜਿਹਨੂੰ ਦੁਬਾਰੇ ਬੰਦਾ ਚੱਕੇ, ਕਿੰਨਾ ਭੈੜਾ ਲੱਗੂ। ਮੱਥਾ ਟੇਕ ਕੇ ਕੋਈ ਚੀਜ਼ ਦੁਬਾਰੇ ਚੱਕ ਕੇ ਜੇਬ 'ਚ ਪਾ ਲੇ, ਦੇਖਣ ਵਾਲੇ ਨੂੰ ਕਿੰਨਾ ਭੈੜਾ ਲੱਗੂਗਾ ਵੀ ਇਹ ਬੰਦਾ ਮੂਰਖ ਹੈ, ਇਹ ਅਗਿਆਨੀ ਹੈ, ਇਹਨੂੰ ਸਮਝ ਨਹੀਂ ਹੈ। ਜਿਹੜੀ ਚੀਜ਼ ਗੁਰੂ ਚਰਨਾਂ 'ਚ ਰੱਖਤੀ, ਦੁਬਾਰੇ ਨਹੀਂ ਚੱਕੀਦੀ ਹੁੰਦੀ। ਸਾਰੇ ਆਪਾਂ ਸਾਧ ਸੰਗਤ ਇਹ ਗੱਲ ਦਾ ਮਨ ਵਿੱਚ ਖਿਆਲ ਕਰੀਏ, ਜਿਹੜੀ ਚੀਜ਼ ਟੇਕਤੀ ਉਹ ਦੁਬਾਰੇ ਨਹੀਂ ਫਿਰ ਚੱਕ ਕੇ ਕਿਤੇ ਹੋਰ ਧਰੀਦੀ ਹੁੰਦੀ, ਉਹਦਾ ਟੇਕਤੀ। ਹੁਣ ਠੰਡੇ ਦਿਮਾਗ ਨਾਲ ਸੋਚੋ ਇਹ ਗੱਲ, ਜਿਹੜੇ ਸਮਝਦਾਰ ਹੋ। ਜਦ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਇੱਕ ਵਾਰੀ ਟੇਕਦਾ, ਫਿਰ ਜਗ੍ਹਾ ਜਗ੍ਹਾ ਕਿਉਂ ਟੇਕਦਾ? ਇੱਥੇ ਵੀ ਧਰਤਾ ਮਹਾਰਾਜ ਕੋਲ ਮੱਥਾ, ਫਿਰ ਕਿਤੇ ਹੋਰ ਵੀ ਧਰਤਾ। ਬਾਬਾ ਕਹਿੰਦੇ ਫਿਰ ਇਹ ਪ੍ਰਮਾਣ ਨਹੀਂ ਹੈ। ਇੱਕ ਵਾਰੀ ਧਰੀ ਹੋਈ ਚੀਜ਼ ਦੂਜੇ ਨੂੰ ਥੋੜ੍ਹਾ ਚੱਕੀਦੀ ਹੁੰਦੀ ਹੈ। ਗੁਰਬਾਣੀ ਚ ਮਹਾਰਾਜ ਕਹਿੰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਤਨ, ਮਨ ਔਰ ਧਨ, ਬਾਬਾ ਜੀ ਕਹਿੰਦੇ ਗੁਰੂ ਨੂੰ ਸੌਂਪ ਦੇ। ਕਹਿੰਦੇ ਬਾਬੇ ਤੇਰਾ ਹੈ, ਸੱਚੇ ਪਾਤਸ਼ਾਹ ਮੈਂ ਤੈਨੂੰ ਦਿੱਤਾ, ਤੇਰੀ ਹੈ, ਸਾਂਭ ਆਪਦਾ। ਫਿਰ ਤਾਂ ਪ੍ਰਵਾਨ ਹੈ। ਜੇ ਕਹਿ ਵੀ ਦਿੱਤਾ ਗੁਰਮੁਖ ਪਿਆਰਿਓ, ਦਿੱਤਾ ਹੈ ਨਹੀਂ, ਫਿਰ ਸਾਧ ਸੰਗਤ ਉਹਦਾ ਫਾਇਦਾ ਕੋਈ ਨਹੀਂ। ਬਾਬੇ ਨੇ ਇੱਕ ਬਚਨ ਕੀਤਾ ਹੈ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜਾ ਮੱਥਾ ਟੇਕ ਕੇ ਕਹੇ, ਬਾਬਾ ਤੇਰੇ ਬਗੈਰ ਹੁਣ ਕਿਤੇ ਹੋਰ ਨਹੀਂ ਮੈਂ ਭਟਕਦਾ, ਮੈਂ ਆਪਣਾ ਮਨ ਵੀ ਤਨ ਵੀ ਤੈਨੂੰ ਦੇ ਦਿੱਤਾ ਬਾਬੇ ਸੱਚੇ ਪਾਤਸ਼ਾਹ। ਜਿਹਨੇ ਮਨ ਅਰਪਣ ਕਰਤਾ, ਗੁਰੂ ਨੂੰ ਟੇਕਤਾ ਮੱਥਾ, ਉਹਦੇ ਸਾਰੇ ਕਾਰਜ ਬਾਬਾ ਕਹਿੰਦਾ ਰਾਸ ਹੋਣਗੇ। ਤਿਸ ਸੇਵਕ ਕੇ, ਇੱਕ ਨਹੀਂ ਕੇ, ਜੇ ਇੱਕ ਕੰਮ ਸਮਰਦਾ ਹੋਵੇ ਨਾ ਮਹਾਰਾਜ ਕਹਿੰਦਾ ਤਿਸ ਸੇਵਕ ਕਾ ਇੱਕ ਕੰਮ ਰਾਸ ਹੋਊ ਨਹੀਂ। ਬਾਬਾ ਜੀ ਕਹਿੰਦੇ ਤਿਸ ਸੇਵਕ